ਦੋਸਤੋ, ਭਾਰਤ ਦੀ ਸੱਭਿਅਤਾ ਦੇ ਮੁਤਾਬਿਕ ਕੁੜੀ ਦਾ ਜਦੋਂ ਵਿਆਹ ਹੋ ਜਾਂਦਾ ਹੈ ਤਾਂ ਉਹਦਾ ਸਹੁਰਾ ਘਰ ਹੀ ਉਹਦੇ ਲਈ ਸਾਰਾ ਕੁਝ ਹੁੰਦਾ ਹੈ। ਮਤਲਬ ਉਹਨੂੰ ਇਹ ਸਿਖਾਇਆ ਜਾਂਦਾ ਹੈ ਕਿ ਉਹ ਆਪਣਾ ਸਹੁਰਾ ਪਰਿਵਾਰ ਕਦੇ ਵੀ ਛੱਡ ਕੇ ਨਹੀਂ ਆ ਸਕਦੀ। ਉਹਦੀ ਸਿਰਫ ਆਪਣੇ ਸਹੁਰੇ ਪਰਿਵਾਰ ਤੋਂ ਅਰਥੀ ਹੀ ਉੱਠੇਗੀ, ਤਾਂ ਹੀ ਉਹ ਆਪਣਾ ਪਰਿਵਾਰ ਛੱਡੇਗੀ। ਇਹੋ ਜਿਹੀ ਸੋਚ ਕਈਆਂ ਕੁੜੀਆਂ ਦੇ ਦਿਮਾਗ ਦੇ ਉੱਤੇ ਬੈਠ ਜਾਂਦੀ ਹੈ। ਭਾਵੇਂ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਤੇ ਜਿੰਨਾ ਮਰਜ਼ੀ ਅੱਤਿਆਚਾਰ ਹੁੰਦਾ ਹੋਵੇ, ਉਹ ਕਿਸੇ ਨੂੰ ਨਹੀਂ ਦੱਸਦੀਆਂ। ਇਹੋ ਜਿਹੀਆਂ ਘਟਨਾਵਾਂ ਤੁਹਾਨੂੰ ਇੰਡੀਆ ਦੇ ਵਿੱਚ ਅਕਸਰ ਹੀ ਸੁਣਨ ਨੂੰ ਮਿਲ ਜਾਣਗੀਆਂ, ਕਿਉਂਕਿ ਇੰਡੀਆ ਦੇ ਜ਼ਿਆਦਾਤਰ ਸਮਾਜ ਦੀ ਸੋਚ ਇਹੋ ਜਿਹੀ ਹੈ। ਪਰ ਜੇਕਰ ਇਹੀ ਗੱਲ ਇੱਕ ਇੰਗਲੈਂਡ ਵਰਗੇ ਦੇਸ਼ ਦੇ ਵਿੱਚ ਹੋਵੇ ਤਾਂ ਬਹੁਤ ਹੀ ਅਜੀਬ ਵੇਖਣ ਨੂੰ ਮਿਲਦਾ ਹੈ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇੱਕ ਇਹੋ ਜਿਹੀ ਲੜਕੀ ਦੀ ਹੈ ਜਿਸ ਦੇ ਨਾਲ ਵੀ ਵਿਆਹ ਤੋਂ ਬਾਅਦ ਇਹੋ ਜਿਹਾ ਹੀ ਉਹਦੇ ਨਾਲ ਅੱਤਿਆਚਾਰ ਹੁੰਦਾ ਰਿਹਾ, ਜਿਸ ਨੂੰ ਸੁਣ ਕੇ ਰੂਹ ਕੰਬ ਜਾਂਦੀ ਹੈ। ਸੀਤਾ ਕੌਰ। ਸੀਤਾ ਕੌਰ ਦਾ ਜਨਮ ਸਾਲ 1982 ਦੇ ਵਿੱਚ ਨਾਰਥ ਲੰਡਨ ਦੇ ਵਿੱਚ ਰਹਿੰਦੀ ਹੋਈ ਇੱਕ ਸਿੱਖ ਫੈਮਿਲੀ ਦੇ ਘਰ ਹੋਇਆ ਸੀ। ਸੀਤਾ ਦੇ ਘਰ ਦੇ ਵਿੱਚ ਉਹਦੀ ਇੱਕ ਵੱਡੀ ਭੈਣ ਸਵਿੰਦਰ ਕੌਰ, ਇੱਕ ਵੱਡਾ ਭਰਾ ਤੇ ਇੱਕ ਸੀਤਾ ਦੀ ਹੋਰ ਭੈਣ ਜਿਹਦਾ ਨਾਮ ਸੀ ਗੀਤਾ। ਗੀਤਾ ਤੇ ਸੀਤਾ ਇਹ ਦੋਨੇ ਜੁੜਵਾ ਹੁੰਦੀਆਂ ਨੇ। ਉਸ ਸਮੇਂ ਬਾਲੀਵੁੱਡ ਦੇ ਵਿੱਚ ਇੱਕ ਮਸ਼ਹੂਰ ਫਿਲਮ ਹੋਈ ਸੀ, ਸੀਤਾ ਔਰ ਗੀਤਾ। ਇਸ ਫਿਲਮ ਤੋਂ ਹੀ ਇਹਨਾਂ ਦਾ ਨਾਮ ਰੱਖਿਆ ਗਿਆ ਸੀ। ਹੁਣ ਟਾਈਮ ਬੀਤਦਾ ਜਾਂਦਾ ਹੈ ਤੇ ਸੀਤਾ ਤੇ ਗੀਤਾ ਦੋਨੇ ਵੱਡੀਆਂ ਹੋ ਜਾਂਦੀਆਂ ਨੇ। ਜਦੋਂ ਸੀਤਾ ਦੀ ਉਮਰ 23 ਸਾਲ ਦੀ ਹੋ ਜਾਂਦੀ ਹੈ ਤਾਂ ਇਹਦੇ ਘਰ ਵਾਲੇ ਇਹਦਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ ਤੇ ਇਹਦੇ ਪਰਿਵਾਰ ਵਾਲੇ ਪਵਨ ਸੈਣੀ ਨਾਮ ਦੇ ਮੁੰਡੇ ਦੇ ਨਾਲ ਇਹਨੂੰ ਮਿਲਾਉਂਦੇ ਨੇ। ਪਵਨ ਸੈਣੀ ਜੋ ਕਿ ਹਰਿਆਣੇ ਤੋਂ ਲੰਡਨ ਦੇ ਵਿੱਚ ਆਇਆ ਹੋਇਆ ਸੀ ਤੇ ਇਹ ਇੱਕ ਕੰਸਟਰਕਸ਼ਨ ਦੀ ਕੰਪਨੀ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀ। ਸਾਲ 2005 ਦੇ ਵਿੱਚ ਸੀਤਾ ਤੇ ਪਵਨ ਸੈਣੀ ਦਾ ਵਿਆਹ ਹੋ ਜਾਂਦਾ ਹੈ। ਤਕਰੀਬਨ 1 ਸਾਲ ਬਾਅਦ ਹੀ ਇਹਨਾਂ ਦੋਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਪਰ ਬੱਚਾ ਹੋਣ ਤੋਂ ਪਹਿਲਾਂ ਹੀ ਪਵਨ ਸੈਣੀ ਨੇ ਆਪਣੇ ਵੱਡੇ ਭਰਾ ਜਤਿੰਦਰ ਸੈਣੀ ਨੂੰ, ਜੋ ਕਿ ਇੰਡੀਆ ਦੇ ਵਿੱਚ ਰਹਿੰਦਾ ਸੀ, ਉਹਦੇ ਨਾਲ ਇਹਨੇ ਇੱਕ ਵਾਅਦਾ ਕੀਤਾ ਹੋਇਆ ਸੀ। ਉਹ ਵਾਅਦਾ ਸੀ ਕਿ ਉਹਦੇ ਘਰ ਜਿਹੜਾ ਵੀ ਪਹਿਲਾ ਬੱਚਾ ਹੋਵੇਗਾ, ਉਹ ਆਪਣੇ ਭਰਾ ਜਤਿੰਦਰ ਸੈਣੀ ਨੂੰ ਦੇ ਦੇਵੇਗਾ, ਕਿਉਂਕਿ ਜਤਿੰਦਰ ਸੈਣੀ ਦੇ ਵਿਆਹ ਨੂੰ ਕਾਫੀ ਦੇਰ ਹੋ ਚੁੱਕੀ ਸੀ ਤੇ ਉਹਦੇ ਘਰ ਦੇ ਵਿੱਚ ਕੋਈ ਵੀ ਬੱਚਾ ਨਹੀਂ ਹੋਇਆ ਸੀ। ਪਰ ਇਹ ਵਾਅਦੇ ਦੇ ਬਾਰੇ ਸੀਤਾ ਨੂੰ ਕੁਝ ਨਹੀਂ ਪਤਾ ਹੁੰਦਾ। ਜਦੋਂ ਇਹ ਗੱਲ ਉਹਨੂੰ ਪਤਾ ਲੱਗਦੀ ਹੈ ਤਾਂ ਉਹਦਾ ਬੜਾ ਹੀ ਦਿਲ ਦੁਖਦਾ ਹੈ। ਉਹਦੇ ਨਾਲ ਉਹਦੇ ਪਤੀ ਨੇ ਇੱਕ ਵਾਰੀ ਵੀ ਗੱਲ ਨਹੀਂ ਕੀਤੀ ਸੀ। ਸੀਤਾ ਹੁਣ ਆਪਣੇ ਬੱਚੇ ਨੂੰ ਪਵਨ ਸੈਣੀ ਦੇ ਭਰਾ ਜਤਿੰਦਰ ਸੈਣੀ ਨੂੰ ਨਹੀਂ ਦੇਣਾ ਚਾਹੁੰਦੀ ਸੀ। ਉਹ ਆਪਣੀ ਗੱਲ ਤੇ ਅੜੀ ਵੀ ਰਹਿੰਦੀ ਹੈ। ਉਹ ਆਪਣਾ ਮੁੰਡਾ ਪਵਨ ਸੈਣੀ ਦੇ ਭਰਾ ਜਤਿੰਦਰ ਸੈਣੀ ਨੂੰ ਨਹੀਂ ਦਿੰਦੀ। ਹੁਣ 2 ਸਾਲ ਬੀਤਦੇ ਨੇ। 2 ਸਾਲ ਬਾਅਦ ਪਵਨ ਸੈਣੀ ਦੇ ਘਰ ਦੇ ਵਿੱਚ ਫਿਰ ਦੂਸਰਾ ਬੱਚਾ ਹੁੰਦਾ ਹੈ ਤੇ ਹੁਣ ਇਹ ਇੱਕ ਕੁੜੀ ਹੁੰਦੀ ਹੈ। ਹੁਣ ਇਸ ਕੁੜੀ ਦੇ ਹੋਣ ਦੇ ਨਾਲ ਹੀ ਇਹਨਾਂ ਦੇ ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਜਤਿੰਦਰ ਸੈਣੀ ਨੇ ਸਿਰਫ ਮੁੰਡੇ ਦੀ ਮੰਗ ਕੀਤੀ ਸੀ, ਉਹ ਕੁੜੀ ਨਹੀਂ ਲੈਣਾ ਚਾਹੁੰਦਾ ਸੀ।
ਹੁਣ ਸਾਲ 2012 ਆ ਜਾਂਦਾ ਹੈ ਤੇ ਸਾਲ 2012 ਦੇ ਵਿੱਚ ਸੀਤਾ ਇੱਕ ਵਾਰੀ ਫਿਰ ਤੋਂ ਪ੍ਰੈਗਨੈਂਟ ਹੁੰਦੀ ਹੈ। ਇਸ ਵਾਰੀ ਉਹ ਦੋ ਬੱਚਿਆਂ ਨੂੰ ਜਨਮ ਦਿੰਦੀ ਹੈ, ਯਾਨੀ ਕਿ ਉਹਦੇ ਘਰ ਦੇ ਵਿੱਚ ਜੁੜਵਾ ਬੱਚੇ ਹੁੰਦੇ ਨੇ, ਇੱਕ ਮੁੰਡਾ ਤੇ ਇੱਕ ਕੁੜੀ। ਹੁਣ ਸੀਤਾ ਦੇ ਉੱਤੇ ਉਹਦੀ ਇਨ-ਲਾ ਫੈਮਿਲੀ ਵੱਲੋਂ ਹੋਰ ਵੀ ਜ਼ਿਆਦਾ ਪ੍ਰੈਸ਼ਰ ਪਾਇਆ ਜਾਣ ਲੱਗ ਪਿਆ ਸੀ। ਜਤਿੰਦਰ ਸੈਣੀ ਬਾਰ-ਬਾਰ ਆਪਣੇ ਭਰਾ ਪਵਨ ਸੈਣੀ ਦੇ ਉੱਤੇ ਦਬਾਅ ਪਾ ਰਿਹਾ ਸੀ ਕਿ ਉਹਨੂੰ ਦੂਸਰਾ ਮੁੰਡਾ ਦਿੱਤਾ ਜਾਵੇ, ਪਰ ਇੱਥੇ ਵੀ ਸੀਤਾ ਆਪਣੇ ਫੈਸਲੇ ਤੇ ਡਟੀ ਰਹਿੰਦੀ ਹੈ। ਉਹ ਆਪਣੀ ਔਲਾਦ ਦੇ ਵਿੱਚੋਂ ਕਿਸੇ ਨੂੰ ਵੀ ਆਪਣੇ ਜੇਠ ਜਤਿੰਦਰ ਸੈਣੀ ਨੂੰ ਨਹੀਂ ਦੇਣਾ ਚਾਹੁੰਦੀ ਸੀ। ਜੁੜਵਾ ਬੱਚੇ ਹੋਣ ਤੋਂ ਬਾਅਦ ਸੀਤਾ ਦਾ ਸੀਤਾ ਦੇ ਘਰ ਦੇ ਵਿੱਚ ਬਹੁਤ ਹੀ ਬੁਰਾ ਹਾਲ ਕੀਤਾ ਜਾਣ ਲੱਗ ਪਿਆ ਸੀ। ਉਹਦੇ ਨਾਲ ਘਰ ਦੇ ਵਿੱਚ ਗਾਲੀ ਗਲੋਚ, ਕੁੱਟਮਾਰ ਹੋਣੀ ਸ਼ੁਰੂ ਹੋ ਗਈ ਸੀ। ਹੁਣ ਸੀਤਾ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ, ਉਹਦੀਆਂ ਭੈਣਾਂ, ਉਹਦੇ ਮਾਂ-ਪਿਓ ਉਹਨੂੰ ਕਹਿੰਦੇ ਕਿ ਤੂੰ ਪਵਨ ਸੈਣੀ ਨਾਲੋਂ ਵੱਖ ਹੋ ਜਾ, ਯਾਨੀ ਕਿ ਉਹਨੂੰ ਡਿਵੋਰਸ ਦੇ ਦੇ। ਪਰ ਸੀਤਾ ਦੀ ਪਰਵਰਿਸ਼ ਇਹੋ ਜਿਹੇ ਮਾਹੌਲ ਦੇ ਵਿੱਚ ਹੋਈ ਹੁੰਦੀ ਹੈ ਕਿ ਉਹ ਡਿਵੋਰਸ ਨਾਮ ਤੋਂ ਵੀ ਨਫ਼ਰਤ ਕਰਦੀ ਸੀ। ਉਹ ਇਹੋ ਸੋਚਦੀ ਸੀ ਕਿ ਉਹਦਾ ਵਿਆਹ ਹੋ ਕੇ ਇਸ ਘਰ ਦੇ ਵਿੱਚ ਆਇਆ ਹੈ ਤੇ ਇਸ ਘਰ ਚੋਂ ਉਹਦੀ ਅਰਥੀ ਹੀ ਉੱਠੇਗੀ, ਇਸ ਤੋਂ ਇਲਾਵਾ ਉਹ ਘਰ ਛੱਡ ਕੇ ਨਹੀਂ ਜਾਵੇਗੀ। ਤੇ ਦੂਜੇ ਪਾਸੇ ਉਹਨੂੰ ਇਹ ਵੀ ਡਰ ਲੱਗਦਾ ਸੀ ਕਿ ਉਹਦੇ ਘਰ ਦੇ ਵਿੱਚ ਚਾਰ ਬੱਚੇ ਨੇ, ਜੇਕਰ ਉਹ ਇਕੱਲੀ ਰਹੇਗੀ ਤਾਂ ਉਹ ਆਪਣੇ ਚਾਰ ਬੱਚਿਆਂ ਨੂੰ ਕਿਵੇਂ ਸੰਭਾਲੇਗੀ। ਇਸ ਲਈ ਉਹ ਕੁੱਟਮਾਰ ਖਾ ਕੇ ਵੀ ਉਸੇ ਘਰ ਦੇ ਵਿੱਚ ਹੀ ਪਈ ਰਹਿੰਦੀ ਸੀ। ਹੁਣ 3 ਸਾਲ ਬੀਤ ਜਾਂਦੇ ਨੇ ਤੇ ਸਾਲ ਆ ਜਾਂਦਾ ਹੈ 2015 ਦਾ। ਇੱਕ ਬੰਨੇ ਸੀਤਾ ਆਪਣੇ ਫੈਸਲੇ ਤੇ ਕਾਇਮ ਰਹਿੰਦੀ ਹੈ ਤੇ ਦੂਜੇ ਪਾਸੇ ਉਹਦਾ ਸਹੁਰਾ ਪਰਿਵਾਰ ਸਾਜ਼ਿਸ਼ਾਂ ਕਰਦੇ ਰਹਿੰਦੇ ਨੇ ਕਿ ਕਿਵੇਂ ਉਹਦੇ ਕੋਲੋਂ ਦੂਜਾ ਬੱਚਾ ਖੋਹਿਆ ਜਾਵੇ। ਸਾਲ 2015 ਦੇ ਵਿੱਚ ਪਵਨ ਸੈਣੀ ਹੁਣ ਇਹਦੇ ਨਾਲ ਇੱਕ ਚਾਲ ਖੇਡਦਾ ਹੈ। ਉਹ ਕਹਿੰਦਾ ਹੈ ਕਿ ਉਹਦੀ ਮਾਂ ਦੀ ਤਬੀਅਤ ਬਹੁਤ ਖਰਾਬ ਹੈ ਤੇ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤਾ ਹੈ ਤੇ ਆਖਰੀ ਸਮੇਂ ਦੇ ਵਿੱਚ ਉਹ ਆਪਣੇ ਪੋਤੇ-ਪੋਤੀਆਂ ਦੇ ਮੂੰਹ ਵੇਖਣਾ ਚਾਹੁੰਦੀ ਹੈ। ਇਸ ਲਈ ਉਹ ਪੂਰੀ ਫੈਮਿਲੀ ਨੂੰ ਲੈ ਕੇ ਇੰਡੀਆ ਜਾਣਾ ਚਾਹੁੰਦਾ ਹੈ। ਇੱਥੇ ਸੀਤਾ ਦੇ ਪਰਿਵਾਰ ਵਾਲਿਆਂ ਨੇ ਸੀਤਾ ਨੂੰ ਮਨ੍ਹਾ ਕੀਤਾ ਸੀ ਕਿ ਉਹ ਇੰਡੀਆ ਨਾ ਜਾਵੇ, ਪਰ ਪਵਨ ਸੈਣੀ ਇਮੋਸ਼ਨਲੀ ਉਹਨੂੰ ਬਲੈਕਮੇਲ ਕਰਦਾ ਹੈ ਤੇ ਆਪਣੇ ਬੱਚਿਆਂ ਨੂੰ ਤੇ ਸੀਤਾ ਨੂੰ ਇੰਡੀਆ ਦੇ ਵਿੱਚ ਲੈ ਕੇ ਆ ਜਾਂਦਾ ਹੈ। ਹੁਣ ਇੱਕ ਮਹੀਨੇ ਬਾਅਦ, ਯਾਨੀ ਕਿ 30 ਮਾਰਚ 2015 ਨੂੰ ਇੰਗਲੈਂਡ ਦੇ ਵਿੱਚ ਰਹਿੰਦੀ ਸੀਤਾ ਦੀ ਫੈਮਿਲੀ ਨੂੰ ਫੋਨ ਜਾਂਦਾ ਹੈ। ਇਹ ਫੋਨ ਪਵਨ ਸੈਣੀ ਵੱਲੋਂ ਕੀਤਾ ਜਾ ਰਿਹਾ ਸੀ। ਉਹ ਦੱਸਦਾ ਹੈ ਕਿ ਅਚਾਨਕ ਹੀ ਰਾਤ ਨੂੰ ਸੁੱਤੀ ਪਈ ਸੀਤਾ ਨੂੰ ਹਾਰਟ ਅਟੈਕ ਆ ਗਿਆ ਹੈ, ਉਹਦੇ ਨਾਲ ਉਹਦੀ ਮੌਤ ਹੋ ਗਈ ਹੈ। ਸੀਤਾ ਦਾ ਪਰਿਵਾਰ ਜਦੋਂ ਇਹ ਗੱਲ ਨੂੰ ਸੁਣਦਾ ਹੈ ਤਾਂ ਉਹ ਸ਼ੌਕ ਹੋ ਜਾਂਦਾ ਹੈ, ਕਿਉਂਕਿ ਇੱਕ 33 ਸਾਲਾਂ ਦੀ ਉਹਨਾਂ ਦੀ ਜਵਾਨ ਧੀ ਨੂੰ ਕਿਵੇਂ ਹਾਰਟ ਅਟੈਕ ਆ ਸਕਦਾ ਹੈ। ਇਹ ਗੱਲ ਸੁਣਨ ਤੋਂ ਬਾਅਦ ਉਹਦਾ ਪੂਰਾ ਪਰਿਵਾਰ 31 ਮਾਰਚ ਨੂੰ, ਯਾਨੀ ਕਿ ਅਗਲੇ ਹੀ ਦਿਨ, ਫਲਾਈਟ ਲੈ ਕੇ ਇੰਡੀਆ ਪਹੁੰਚ ਜਾਂਦਾ ਹੈ। ਹੁਣ ਇਹਦੀ ਫੈਮਿਲੀ ਜਿਸ ਤਰ੍ਹਾਂ ਹੀ ਸੀਤਾ ਦੀ ਬੋਡੀ ਨੂੰ ਦੇਖਦੀ ਹੈ ਤਾਂ ਉਹ ਬੜੀ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਸੀਤਾ ਕੌਰ ਦੀ ਬੋਡੀ ਨੂੰ ਉਹਦੇ ਸਹੁਰੇ ਪਰਿਵਾਰ ਨੇ ਕੰਬਲਾਂ ਦੇ ਨਾਲ ਲਪੇਟਿਆ ਹੋਇਆ ਸੀ ਤੇ ਇੱਕ ਕੱਚ ਦੇ ਬਕਸੇ ਦੇ ਵਿੱਚ ਪਾਇਆ ਹੋਇਆ ਸੀ। ਸਿਰਫ ਉਹਦਾ ਚਿਹਰਾ ਹੀ ਵਿਜ਼ੀਬਲ ਸੀ। ਤੇ ਜਦੋਂ ਸੀਤਾ ਦੀ ਫੈਮਿਲੀ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ। ਇਹ ਦੇਖ ਕੇ ਸੀਤਾ ਦੀ ਫੈਮਿਲੀ ਨੂੰ ਸ਼ੱਕ ਹੁੰਦਾ ਹੈ। ਉਹ ਹੁਣ ਜ਼ਬਰਦਸਤੀ ਕਰਕੇ, ਧੱਕਾ ਮੁੱਕੀ ਕਰਕੇ ਸੀਤਾ ਦੀ ਬੋਡੀ ਦੇ ਉੱਤੋਂ ਕੰਬਲ ਹਟਾਉਂਦੇ ਨੇ। ਸੀਤਾ ਦੀ ਬੋਡੀ ਨੂੰ ਦੇਖ ਕੇ ਇਹ ਲੱਗ ਰਿਹਾ ਸੀ ਕਿ ਸੀਤਾ ਦੀ ਬੋਡੀ ਦੇ ਉੱਤੇ ਪੂਰੀ ਤਰ੍ਹਾਂ ਸੱਟਾਂ ਦੇ ਨਿਸ਼ਾਨ ਪਏ ਹੋਏ ਸਨ।
ਉਹਦੇ ਗਲੇ ਦੇ ਵਿੱਚ ਵੀ ਨਿਸ਼ਾਨ ਪਏ ਹੋਏ ਸਨ, ਜਿਵੇਂ ਜ਼ੋਰ ਜ਼ਬਰਦਸਤੀ ਕਰਕੇ ਉਹਦਾ ਗਲਾ ਘੁੱਟਿਆ ਗਿਆ ਸੀ। ਹੁਣ ਸੀਤਾ ਦਾ ਪੇਕਾ ਪਰਿਵਾਰ ਉਹਦੇ ਸਹੁਰੇ ਪਰਿਵਾਰ ਦੇ ਉੱਤੇ ਸੀਤਾ ਦੇ ਕਤਲ ਦਾ ਇਲਜ਼ਾਮ ਲਾ ਦਿੰਦੇ ਨੇ। ਹੁਣ ਸੀਤਾ ਦੇ ਪਰਿਵਾਰ ਵਾਲੇ ਇਹਦੀ ਬੋਡੀ ਨੂੰ ਇੰਗਲੈਂਡ ਵਾਪਸ ਲੈ ਕੇ ਜਾਣਾ ਚਾਹੁੰਦੇ ਸਨ, ਪਰ ਉਸ ਦਿਨ ਟਾਈਮ ਬਹੁਤ ਹੋ ਚੁੱਕਿਆ ਸੀ, ਰਾਤ ਪੈਣ ਵਾਲੀ ਸੀ, ਇਸ ਲਈ ਸਾਰਾ ਪਰਿਵਾਰ ਸੌਂ ਜਾਂਦਾ ਹੈ। ਉਹ ਸੋਚਦੇ ਨੇ ਕਿ ਸਵੇਰੇ ਉੱਠਣਗੇ ਤੇ ਉਹ ਉਹਦੀ ਬੋਡੀ ਨੂੰ ਵਾਪਸ ਇੰਗਲੈਂਡ ਲੈ ਕੇ ਜਾਣਗੇ, ਪਰ ਰਾਤ ਨੂੰ ਹੀ ਚੋਰੀ ਛਿਪੇ ਪਵਨ ਸੈਣੀ ਤੇ ਉਹਦਾ ਪਰਿਵਾਰ ਨੇ ਮਿਲ ਕੇ ਬੋਡੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਸਵੇਰੇ ਜਦੋਂ ਸੀਤਾ ਦੇ ਪੇਕੇ ਪਰਿਵਾਰ ਵਾਲੇ ਉੱਠਦੇ ਨੇ ਤਾਂ ਸੀਤਾ ਦੀ ਬੋਡੀ ਉਹਨਾਂ ਨੂੰ ਨਹੀਂ ਮਿਲਦੀ, ਯਾਨੀ ਕਿ ਇੱਥੇ ਇੱਕੋ ਇੱਕ ਸਬੂਤ ਸੀ ਤੇ ਉਹ ਵੀ ਮਿਟ ਚੁੱਕਿਆ ਸੀ। ਜਦੋਂ ਸੀਤਾ ਦਾ ਪਰਿਵਾਰ ਇੱਥੋਂ ਦੀ ਹਰਿਆਣਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਹੈ ਤੇ ਰਿਪੋਰਟ ਲਿਖਾਉਂਦੇ ਨੇ, ਤਾਂ ਪੁਲਿਸ ਵਾਲੇ ਉਹਨਾਂ ਨੂੰ ਸਾਫ਼-ਸਾਫ਼ ਮਨਾ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਸੀਤਾ ਦੀ ਇੱਕ ਮੌਤ ਨੈਚੁਰਲ ਡੈਥ ਹੋਈ ਹੈ, ਚੰਗਾ ਹੋਵੇਗਾ ਤੁਸੀਂ ਵਾਪਸ ਇੰਗਲੈਂਡ ਹੀ ਪਰਤ ਜਾਵੋ। ਹੁਣ ਸੀਤਾ ਦੇ ਮਾਂ-ਪਿਓ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਸੁਣਵਾਈ ਇੰਡੀਆ ਦੇ ਵਿੱਚ ਨਹੀਂ ਹੋਣ ਵਾਲੀ। ਸੀਤਾ ਦਾ ਪੇਕਾ ਪਰਿਵਾਰ ਵਾਪਸ ਇੰਗਲੈਂਡ ਚਲਿਆ ਜਾਂਦਾ ਹੈ ਤੇ ਸੀਤਾ ਦੇ ਬੱਚੇ ਉਹ ਇੱਥੇ ਹੀ ਪਵਨ ਸੈਣੀ ਦੇ ਨਾਲ ਰੁਕ ਜਾਂਦੇ ਨੇ। ਹੁਣ ਸੀਤਾ ਦੀ ਫੈਮਿਲੀ ਇੰਗਲੈਂਡ ਜਾ ਕੇ ਉੱਥੇ ਕੇਸ ਦਰਜ ਕਰਦੀ ਹੈ, ਪਰ ਉੱਥੇ ਵੀ ਇਹਨਾਂ ਦੇ ਹੱਥ ਕੁਝ ਨਹੀਂ ਲੱਗਦਾ, ਕਿਉਂਕਿ ਇੰਗਲੈਂਡ ਦੀ ਪੁਲਿਸ ਉਹਨਾਂ ਨੂੰ ਕਹਿੰਦੀ ਹੈ ਕਿ ਸੀਤਾ ਦੀ ਮੌਤ ਇੰਡੀਆ ਜਾ ਕੇ ਹੋਈ ਹੈ, ਇਸ ਲਈ ਉਹਨਾਂ ਦੀ ਜੁਡੀਸ਼ੀਅਲ ਦੇ ਵਿੱਚ ਇਹ ਕੇਸ ਨਹੀਂ ਆਉਂਦਾ। ਪਰ ਇੱਥੇ ਪੁਲਿਸ ਵਾਲੇ ਉਹਨਾਂ ਨੂੰ ਇਹ ਸਲਾਹ ਦਿੰਦੇ ਨੇ ਕਿ ਉਹ ਸੀਤਾ ਦੇ ਬੱਚਿਆਂ ਦੀ ਕਸਟਡੀ ਦੇ ਬਾਰੇ ਕੇਸ ਕਰਨ। ਹੁਣ ਸੀਤਾ ਦੇ ਪਰਿਵਾਰ ਵਾਲੇ ਇੰਗਲੈਂਡ ਦੇ ਵਿੱਚ ਹੀ ਸੀਤਾ ਦੇ ਬੱਚਿਆਂ ਦੀ ਕਸਟਡੀ ਨੂੰ ਲੈ ਕੇ ਕੇਸ ਕਰਦੇ ਨੇ, ਪਰ ਇਹ ਵੀ ਕੇਸ ਦੇ ਵਿੱਚੋਂ ਕੋਈ ਪੋਜ਼ਿਟਿਵ ਰਿਜ਼ਲਟ ਇਹਨਾਂ ਨੂੰ ਨਹੀਂ ਮਿਲਦਾ। ਸੀਤਾ ਦੇ ਭੈਣ ਭਰਾਵਾਂ ਨੇ, ਉਹਦੇ ਮਾਂ-ਪਿਓ ਨੇ ਬੜੇ ਹੱਥ ਪੈਰ ਮਾਰੇ ਸਨ ਕਿ ਸੀਤਾ ਦੇ ਬੱਚਿਆਂ ਦੀ ਕਸਟਡੀ ਉਹਨਾਂ ਨੂੰ ਮਿਲ ਜਾਵੇ, ਪਰ ਉਹਨਾਂ ਦੇ ਹੱਥ ਨਿਰਾਸ਼ਾ ਹੀ ਲੱਗੀ। ਅੱਜ ਦੀ ਡੇਟ ਦੇ ਵਿੱਚ ਵੀ ਇਹ ਕੇਸ ਇਸੇ ਤਰ੍ਹਾਂ ਹੀ ਲਟਕਿਆ ਹੋਇਆ ਹੈ। ਇੰਡੀਆ ਦੇ ਵਿੱਚ ਪਵਨ ਸੈਣੀ ਆਪਣੇ ਚਾਰਾਂ ਬੱਚਿਆਂ ਦੇ ਨਾਲ ਆਜ਼ਾਦ ਘੁੰਮ ਰਿਹਾ ਹੈ। ਇੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਪਵਨ ਸੈਣੀ ਦੀ ਇੱਥੇ ਕੋਈ ਵੀ ਫੋਟੋ ਪਬਲਿਕਲੀ ਅਵੇਲੇਬਲ ਨਹੀਂ ਹੈਗੀ। ਪਵਨ ਸੈਣੀ ਨੇ 10 ਸਾਲ ਆਪਣੀ ਪਤਨੀ ਦਾ ਟੌਰਚਰ ਕੀਤਾ, ਆਖਿਰਕਾਰ ਉਹਨੂੰ ਇੰਡੀਆ ਦੇ ਵਿੱਚ ਲਿਆਂਦਾ ਤੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਉਹਦਾ ਕਤਲ ਕੀਤਾ। ਉਸ ਤੋਂ ਬਾਅਦ ਉਹ ਹੁਣ ਆਜ਼ਾਦ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ ਹੈ, ਉਹਨੂੰ ਕੋਈ ਵੀ ਜੇਲ੍ਹ ਨਹੀਂ ਹੋਈ। ਇਸ ਕਹਾਣੀ ਤੋਂ ਇੱਕ ਸਿੱਖਿਆ ਤਾਂ ਜ਼ਰੂਰ ਮਿਲਦੀ ਹੈ ਕਿ ਆਪਣੀ ਕੁੜੀਆਂ ਨੂੰ ਇਹ ਸਿੱਖਿਆ ਤਾਂ ਜ਼ਰੂਰ ਦਿਓ ਕਿ ਜੇਕਰ ਉਹਨਾਂ ਦੇ ਉੱਤੇ ਕੋਈ ਜ਼ੁਲਮ ਕਰ ਰਿਹਾ ਹੈ ਤਾਂ ਉਹਦੀ ਆਵਾਜ਼ ਚੁੱਕਣ ਦਾ ਉਹਨਾਂ ਦਾ ਫਰਜ਼ ਬਣਦਾ ਹੈ, ਨਾ ਕਿ ਇਹੋ ਜਿਹੇ ਸਮਾਜ ਦੀ ਤਰ੍ਹਾਂ ਜੇ ਘਰਦਿਆਂ ਨੇ ਕਹਿ ਦਿੱਤਾ ਕਿ ਉਹਦਾ ਵਿਆਹ ਤੋਂ ਬਾਅਦ ਉਹਦਾ ਸਹੁਰਾ ਪਰਿਵਾਰ ਹੀ ਸਾਰਾ ਕੁਝ ਹੈ, ਮਤਲਬ ਕਿ ਉਹ ਵਿਆਹ ਕਰਕੇ ਇੱਕ ਵਾਰੀ ਸਹੁਰੇ ਪਰਿਵਾਰ ਚਲੀ ਗਈ ਤੇ ਉੱਥੋਂ ਉਹਦੀ ਅਰਥੀ ਹੀ ਉੱਠਣੀ ਹੈ, ਚਾਹੇ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਉਹਦੇ ਨਾਲ ਜੋ ਮਰਜ਼ੀ ਹੁੰਦਾ ਰਵੇ, ਚਾਹੇ ਉਹਨਾਂ ਨੂੰ ਮਾਰ ਕੁਟਾਈ ਕਰਦੇ ਰਹਿਣ, ਚਾਹੇ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਜ਼ੁਲਮ ਕਰਦੇ ਰਹਿਣ, ਪਰ ਇਹ ਆਵਾਜ਼ ਨਹੀਂ ਚੱਕਦੀਆਂ। ਇਹੋ ਜਿਹੇ ਸਮਾਜ ਦੀ ਸੋਚ ਨੂੰ ਬਦਲਣ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।